12 ਵਜੇ ਅਸੀਂ ਕੋਈ ਵੀ ਰੋਡ ਬੰਦ ਕਰ ਸਕਦੇ ਹਾਂ। ਜੇ 12 ਵਜੇ ਤੱਕ ਇਹਨਾਂ ਨੇ ਟੈਂਡਰ ਨੂੰ ਮੁਲਤਵੀ ਕਰ ਦਿੱਤਾ ਜਾਂ ਉਹਨੂੰ ਰੱਦ ਕਰਤਾ, ਸਾਡੀ ਮੰਗ ਰੱਦ ਦੀ ਆ। ਜਦ ਤੱਕ ਰੱਦ ਨਹੀਂ ਕਰਦੇ, ਭਾਵੇਂ ਇੰਨੀ ਕਿੰਨਾ ਵੀ ਸੰਘਰਸ਼ ਕਰਨਾ ਪਵੇ, ਲੰਮਾ ਵੀ ਕਰਨਾ ਪਵੇ, ਉਹ ਕਰਾਂਗੇ। ਕਮੇਟੀਆਂ ਬਣੀਆਂ, ਕਮੇਟੀਆਂ ਦੇ ਵਿੱਚ ਅਸੀਂ ਘਾਟਾ ਸਾਬਤ ਕਰ ਚੁੱਕੇ ਹਾਂ ਵੀ ਅੱਗੇ ਗੱਡੀਆਂ ਘਾਟੇ ਵਾਲ ਸੌਦਾ ਵਾ। ਅਫਸਰ ਉੱਥੇ ਮੰਨ ਚੁੱਕੇ ਵੀ ਠੀਕ ਹੈ, ਘਾਟੇ ਬੰਦ ਆ, ਇਹਨੂੰ ਰੱਦ ਕਰਾਂਗੇ। ਪਰ ਬਾਅਦ ਦੇ ਵਿੱਚ ਫਿਰ ਬਾਵਜੂਦ ਮੀਟਿੰਗਾਂ ਕਰਦੇ ਬਾਵਜੂਦ, ਮੰਨਣ ਦੇ ਬਾਵਜੂਦ ਫਿਰ ਟੈਂਡਰ ਲਿਆ।
ਸਰਕਾਰੀ ਟਰਾਂਸਪੋਰਟ ਦੇ ਵਿੱਚ ਸਫ਼ਰ ਕਰਨ ਵਾਲਿਆਂ ਵਾਸਤੇ ਇਹ ਖਬਰ ਬਹੁਤ ਅਹਿਮ ਹੈ। 31 ਅਕਤੂਬਰ ਦਾ ਇੱਥੇ ਮੈਂ ਜ਼ਿਕਰ ਕਰ ਰਿਹਾ। 23 ਅਕਤੂਬਰ ਨੂੰ ਪੰਜਾਬ ਰੋਡਵੇਜ਼ ਦੇ ਮੁਲਾਜ਼ਮ ਜਿਹੜੇ ਨੇ ਕਿ ਚਾਹੇ ਉਹ ਪੀਆਰਟੀਸੀ ਹੋਣ, ਚਾਹੇ ਉਹ ਪਨਬਸ ਦੇ ਜਿਹੜੇ ਕੰਟਰੈਕਟ ਯੂਨੀਅਨ ਦੇ ਮੁਲਾਜ਼ਮ ਨੇ, ਉਹ ਸੜਕਾਂ ਤੇ ਸੀਗੇ ਤਾਂ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਸੀਗਾ ਕਿ ਉਹ ਹੜਤਾਲ ਕਰਨ ਜਾ ਰਹੇ ਨੇ। ਵਜ੍ਹਾ ਉਹਦੀ ਇਹ ਕਿਲੋਮੀਟਰ ਸਕੀਮ ਜੋ ਸਰਕਾਰ ਵੱਲੋਂ ਲਿਆਂਦੀ ਜਾ ਰਹੀ, ਉਹਦਾ ਵਿਰੋਧ ਕੀਤਾ ਜਾ ਰਿਹਾ ਸੀਗਾ ਤੇ ਬੱਸਾਂ ਖੜ੍ਹਨੀਆਂ ਬੰਦ ਹੋ ਗਈਆਂ ਸੀ। ਪਰ ਉਸ ਦਿਨ ਵੀ ਜਿਹੜਾ ਕਿ ਸਰਕਾਰ ਨੇ 31 ਅਕਤੂਬਰ ਤੱਕ ਜਿਹੜਾ ਕਿ ਇਹਨੂੰ ਐਕਸਟੈਂਡ ਕਰਤਾ ਸੀਗਾ, ਕਿਉਂਕਿ ਟੈਂਡਰ ਉਸ ਦਿਨ ਖੁੱਲ੍ਹਣਾ ਸੀਗਾ। ਪਰ ਅੱਜ 30 ਤਰੀਕ ਨੂੰ ਜਿਹੜਾ ਕਿ ਖਾਸ ਇੱਕ ਮੀਟਿੰਗ ਹੋਈ ਹੈ ਜਥੇਬੰਦੀ ਦੇ ਆਪਸ ਦੇ ਵਿੱਚ ਤੇ 31 ਤਰੀਕ ਯਾਨੀ ਕਿ ਕੱਲ ਦੇ ਦਿਨ ਉਹ ਬੱਸਾਂ ਬੰਦ ਹੋਣ ਜਾ ਰਹੀਆਂ ਨੇ। ਹਾਲੇ ਤੱਕ ਦੀ ਜਿਹੜੀ ਅਪਡੇਟ ਹੈ, ਕਿਉਂਕਿ ਸਰਕਾਰ ਵੱਲੋਂ ਕਿਸੇ ਵੀ ਤਰੀਕੇ ਦਾ ਕੋਈ ਸੱਦਾ ਨਹੀਂ ਦਿੱਤਾ ਗਿਆ। ਹਾਲੇ ਵੀ ਰੇੜਕਾ ਜਿਹੜਾ ਕਿ ਮੁਲਾਜ਼ਮਾਂ ਤੇ ਸਰਕਾਰ ਦੇ ਵਿੱਚ ਕਿਲੋਮੀਟਰ ਸਕੀਮ ਨੂੰ ਲੈ ਕੇ ਬਰਕਰਾਰ ਹੈ। ਚੰਨਨ ਸਿੰਘ ਮੌਜੂਦ ਨੇ। ਚੰਨਨ, ਹੁਣ ਤੱਕ ਕੋਈ ਮੀਟਿੰਗ ਦੀ ਕੋਈ ਸੱਦਾ ਆਇਆ ਹੋਵੇ ਤੁਹਾਨੂੰ ਜਾਂ ਕੋਈ ਗੱਲਬਾਤ ਹੋਈ ਹੋਵੇ ਕਿ ਕੱਲ ਦੀ ਹੁਣ ਰੂਪਰੇਖਾ ਉਹ ਜਥੇਬੰਦੀ ਆਪਣੇ ਪੱਧਰ ਤੇ ਤਿਆਰ ਕਰਦੀ ਪਈ ਹੈ?
ਬਿਲਕੁਲ ਜੀ, ਅੱਜ ਸਵੇਰ ਦੀ ਅਸੀਂ ਵੇਟ ਕਰ ਰਹੇ ਸੀ ਕਿ ਹੋ ਸਕਦਾ ਸਰਕਾਰ ਜਾਂ ਮੈਨੇਜਮੈਂਟ ਸਾਨੂੰ ਬੁਲਾ ਕੇ ਕੋਈ ਨਾ ਕੋਈ ਵਿਚਲਾ ਹੱਲ ਰਸਤਾ ਕੱਢੇਗੀ, ਪਰ ਅਜੇ ਤੱਕ ਕੋਈ ਵੀ ਕਲੀਅਰ ਨਹੀਂ ਕੀਤਾ ਗਿਆ, ਜਿਸ ਦੇ ਵਿੱਚੋਂ ਰੋਸ ਸਾਡੀ ਕੱਲ ਦੀ ਤਿਆਰੀ ਆ।
ਜੀ।
ਬਿਲਕੁਲ ਅਸੀਂ ਕੱਲ ਨੂੰ ਬੰਦ ਕਰਾਂਗੇ, ਕਿਉਂਕਿ ਸਰਕਾਰ ਨੇ ਪਹਿਲਾਂ 8 ਵਾਰ ਅੱਗੇ ਟੈਂਡਰ ਕੈਂਸਲ ਕਰ ਚੁੱਕਾ ਵਾ, ਐਤਕੀ 9ਵੀਂ ਵਾਰ ਫੇਰ ਦੁਬਾਰਾ ਖੋਲਣ ਜਾ ਰਹੀ ਹੈ। ਜਿਹਦੇ ਨਹੀਂ, ਉਸ ਦੀ ਤਰੀਕ ਅੱਗੇ ਵਧਾਈ ਜਾ ਰਹੀ ਆ, ਤਰੀਕ ਜੋ ਤਰੀਕ ਵਧਾ ਰਹੇ ਆ।
ਟੈਂਡਰ ਕੈਂਸਲ ਕੇ ਤਰੀਕ ਹੁੰਦੀ ਅੱਗੇ ਵਧਾਈ? ਠੀਕ ਠੀਕ।
ਹੁਣ ਕੱਲ ਨੂੰ 9 10ਵੀਂ ਵਾਰ ਖੋਲਣ ਜਾ ਰਹੇ ਆ। ਕੱਲ ਨੂੰ ਸਾਡੀ ਬਿਲਕੁਲ ਫੁੱਲ ਤਿਆਰੀ ਆ। ਸਾਡੇ 27 ਦੇ 27 ਡਿਪੂ, ਲਗਭਗ 18 ਡਿਪੂ ਉੱਥੇ ਤਰਨਤਾਰਨ ਵਾਲੇ ਕੂਚ ਕਰਨਗੇ, ਉੱਥੇ ਜੋ ਸਾਡੀ ਜਿਮਨੀ ਚੋਣ ਆ ਉਹਦਾ ਵਿਰੋਧ ਕਰਨਗੇ, ਔਰ 9 ਡਿਪੂ jalandhar ਦੇ ਵਿੱਚ ਪੀਏਪੀ ਚੌਂਕ ਵਗੈਰਾ ਬੰਦ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਪਰ ਸਰਕਾਰ ਨੇ ਅਜੇ ਤੱਕ ਵਿਚਲਾ ਕੋਈ ਹੱਲ ਨਹੀਂ ਕੱਢਿਆ। ਸਾਡੀ ਬਿਲਕੁਲ ਫੁੱਲ ਤਿਆਰੀ ਹੈ।
ਸਮਾਂ ਕੋਈ ਡਿਸਾਈਡ ਕੀਤਾ ਹੋਵੇ? ਕਿਉਂਕਿ ਪਿਛਲੀ ਵਾਰ 11 ਕਿ 12 ਵਜੇ ਦੇ ਆਸ-ਪਾਸ ਦਾ ਜਿਹਨੂੰ ਮੈਨੂੰ ਯਾਦ ਹੈ ਕਿ ਤੁਸੀਂ ਵੇਟ ਕਰਦੇ ਸੀਗੇ, ਅਫਸਰਾਨ ਵੀ ਇੱਥੇ ਸਾਰੇ ਪਹੁੰਚੇ ਸੀ, ਕਹਿੰਦੇ ਵੀ ਅਸੀਂ ਗੱਲਬਾਤ ਹੁੰਦੀ ਪਈ ਹੈ। ਕੱਲ ਦੇ ਸਮੇਂ ਦੀ ਕੋਈ ਐਸੀ ਤਿਆਰੀ?
ਬਿਲਕੁਲ ਨਹੀਂ, ਕੱਲ ਦੇ ਸਮੇਂ ਦੀ ਅਜੇ ਤੱਕ ਕਿਸੇ ਵੀ ਮੈਨੇਜਮੈਂਟ ਨੇ ਜਾਂ ਕੋਈ ਅਫਸਰ ਨੇ, ਨਾ ਅਧਿਕਾਰੀ ਨੇ ਕੋਈ ਮੀਟਿੰਗ ਬੁਲਾਈ ਹੈ ਔਰ ਨਾ ਹੀ ਕੋਈ ਸੱਦਾ ਪੱਤਰ, ਨਾ ਕੋਈ ਸਮਾਂ ਦੇ ਦਿੱਤਾ ਹੈ। ਇਹ ਤਾਂ ਹੁਣ ਸਰਕਾਰ ਨੇ ਕੱਲ ਨੂੰ ਜਥੇਬੰਦੀ ਦਾ ਜ਼ੋਰ ਦੇਖਣਾ। ਅੱਗੋਂ ਉੱਦਣ ਵੀ ਜ਼ੋਰ ਦੇਖ ਕੇ ਹੀ ਦੁਬਾਰਾ ਫੇਰ ਰੱਦ ਕੀਤਾ ਸੀਗਾ, ਤੇ ਕੱਲ ਨੂੰ ਵੀ ਜਥੇਬੰਦੀ ਦਾ ਜ਼ੋਰ ਵੇਖ ਕੇ ਹੀ ਸਰਕਾਰ ਮੈਨੂੰ ਲੱਗਦਾ ਵੀ ਰੱਦ ਕਰੇਗੀ। ਅਜੇ ਤੱਕ ਕੋਈ ਵੀ ਕਿਸੇ ਤਰ੍ਹਾਂ ਦੀ ਅਪਡੇਟ ਨਹੀਂ ਆਈ।
ਚੇਅਰਮੈਨ ਸਾਹਿਬ, ਸਿੱਧੇ ਤੌਰ ਤੇ ਲੋਕੀ ਜਿਹੜੇ ਪਰੇਸ਼ਾਨ ਹੁੰਦੇ ਨੇ, ਕਿਉਂਕਿ ਦੂਰ ਦਰਾਡੇ ਜਾਣ ਵਾਲੇ ਹੁੰਦੇ ਨੇ, ਵੀਕਐਂਡਸ ਨੇ, ਕਈਆਂ ਨੇ ਘਰ ਜਾਣਾ ਹੁੰਦਾ ਵੈ। ਮੰਨ ਕੇ ਚੱਲੀਏ ਹੁਣ ਤੱਕ ਕਿ ਕੱਲ ਲੋਕਾਂ ਨੂੰ ਖੱਜਲ ਖਰਾਬੀ ਹੋਣ ਵਾਲੀ ਹੈ, ਧਿਆਨ ਨਾਲ ਸੋਚ ਸਮਝ ਕੇ ਜਿਹੜਾ ਕਿ ਰੋਡਵੇ ਦੀ ਲਾਰੀ ਚੜਨ ਕਿ ਤਾਂ ਕਿ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਨਾ ਹੋਵੇ। ਤੇ ਖਾਸ ਤੌਰ ਤੇ ਕੱਲ ਸਮਾਂ ਕਿੰਨੇ ਵਜੇ ਦਾ ਜਥੇਬੰਦੀ ਜਿਹੜੀ ਹੈ ਕਿ ਉਹ ਤੈਅ ਕਰਦੀ ਪਈ ਕਿ ਇੰਨੇ ਵਜੇ ਤੋਂ ਬੱਸਾਂ ਬੰਦ ਹੋ ਜਾਣ?
ਪਹਿਲਾਂ ਤੇ ਤੁਹਾਡੇ ਪ੍ਰਸ਼ਨ ਦਾ ਜਵਾਬ ਹੈ ਵੀ ਅਸੀਂ ਲੋਕਾਂ ਤੋਂ ਮਾਫੀ ਚਾਹੁੰਦੇ ਹਾਂ। ਅਸੀਂ ਲੋਕਾਂ ਨੂੰ ਪਰੇਸ਼ਾਨੀ ਕਰ ਰਹੀ ਹੈ ਸਰਕਾਰ, ਸਰਕਾਰ ਕਰ ਰਹੀ ਹੈ, ਸਾਡੀ ਮੈਨੇਜਮੈਂਟ ਵੀ ਕਰ ਰਹੀ ਹੈ, ਜਿਹੜੀ ਬਾਰ-ਬਾਰ ਇਹ ਜਿਹੜਾ ਟੈਂਡਰ ਹੈ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਗਿਆ ਵੀ 9 ਵਾਰੀ ਅੱਗੇ ਇਹਨਾਂ ਨੇ ਮੁਅੱਤਲ ਕੀਤਾ ਹੋਇਆ, ਮੁਲਤਵੀ ਕੀਤਾ ਹੋਇਆ, ਕੱਲ੍ਹ ਨੂੰ 10ਵੀਂ ਵਾਰੀ ਖੁੱਲ੍ਹ ਰਹੇ ਆ। ਫਿਰ ਇਹਨਾਂ ਨੂੰ ਬਾਰ-ਬਾਰ ਉਸ ਦਿਨ ਵੀ ਇਹਨਾਂ ਨੂੰ ਅਸੀਂ ਆਖਿਆ ਵੀ ਇਹਨਾਂ 7 ਦਿਨ ਦਾ ਟਾਈਮ ਦਿੱਤਾ ਸੀ, ਉਸ ਦਿਨ ਵੀ ਚਾਹੁੰਦੇ 2 ਮਹੀਨੇ ਗਾਂਹ ਕਰ ਸਕਦੇ, ਬਹਿ ਕੇ ਟੇਬਲ ਤੇ ਕੋਈ ਗੱਲਬਾਤ ਹੋ ਸਕਦੀ ਸੀ ਵੀ ਇਹਦਾ ਹੱਲ ਕੱਢ ਲਈਏ ਆਪਾਂ ਬਹਿ ਕੇ, ਟੇਬਲ ਤੇ ਬਹਿ ਕੇ ਹੀ ਹੱਲ ਨਿਕਲਣਾ ਹੈ ਨਾ, ਇਹ ਤਰ੍ਹਾਂ ਦੇ ਹੱਲ ਨਿਕਲਣਾ ਨਹੀਂ। ਉਸ ਦਿਨ ਵੀ ਅਸੀਂ ਐਲਾਨ ਕੀਤਾ ਸੀ ਤੁਹਾਡੇ ਮਾਧਿਅਮ ਰਾਹੀਂ ਵੀ, ਬਾਕੀ ਪ੍ਰੈਸ ਰਾਹੀਂ ਵੀ, ਵੀ ਜੇ ਇਹਨਾਂ 31 ਤਰੀਕ ਨੂੰ ਖੋਲ੍ਹਿਆ ਤੇ 31 ਤਰੀਕ ਨੂੰ ਅਸੀਂ ਫੇਰ ਬੰਦ ਕਰਾਂਗੇ। ਸਮਾਂ ਸਾਡਾ ਕੱਲ੍ਹ ਨੂੰ ਵੈਸੇ 12 ਵਜੇ ਦਾ ਵਾ, 12 ਵਜੇ ਅਸੀਂ ਕੋਈ ਵੀ ਰੋਡ ਬੰਦ ਕਰ ਸਕਦੇ ਹਾਂ। ਜੇ 12 ਵਜੇ ਤੱਕ ਇਹਨਾਂ ਨੇ ਟੈਂਡਰ ਨੂੰ ਮੁਲਤਵੀ ਕਰ ਦਿੱਤਾ ਜਾਂ ਉਹਨੂੰ ਰੱਦ ਕਰਤਾ, ਸਾਡੀ ਮੰਗ ਰੱਦ ਦੀ ਆ। ਜਦ ਤੱਕ ਰੱਦ ਨਹੀਂ ਕਰਦੇ, ਭਾਵੇਂ ਇੰਨੀ ਕਿੰਨਾ ਵੀ ਸੰਘਰਸ਼ ਕਰਨਾ ਪਵੇ, ਲੰਮਾ ਵੀ ਕਰਨਾ ਪਵੇ, ਉਹ ਕਰਾਂਗੇ। ਪਰ ਕੱਲ੍ਹ ਨੂੰ ਅਸੀਂ 12 ਵਜੇ ਬੰਦ ਦਾ ਵਾ, 2 ਵਜੇ ਤੋਂ ਬਾਅਦ 'ਚ ਬੱਸਾਂ ਸਾਰੀਆਂ ਹੀ ਬੰਦ ਕਰ ਦਿਆਂਗੇ।
ਮੈਂ ਇੱਕ ਚੀਜ਼ ਸਮਝਣੀ ਚਾਹਾਂਗਾ, ਜਥੇਬੰਦੀ ਹੁਣ ਇਸ ਗੱਲ ਤੇ ਅੜੀ ਹੈ ਕਿ ਟੈਂਡਰ ਨੂੰ ਜਿਹੜਾ ਪੋਸਟਪੋਨ ਕਰ ਦਿੱਤਾ ਜਾਏ ਕਿ ਮੁੱਢਲੇ ਤੌਰ ਤੇ ਇਹਨੂੰ ਖਤਮ ਹੀ ਕਰ ਦਿੱਤਾ ਜਾਏ?
ਨਾ ਜੀ ਨਾ, ਇਹਨੂੰ ਮੁੱਢਲੇ ਤੋਂ ਰੱਦ ਕੀਤਾ ਜਾਵੇ, ਖਤਮ ਕੀਤਾ ਜਾਵੇ। ਇਹ ਤੇ ਬਹੁਤ ਚੀਜ਼ ਮਾਰੂਗਾ ਪਬਲਿਕ, ਨੌਕਰੀਆਂ ਕਿੱਥੇ ਦੇਣੀਆਂ ਸੀ ਬੱਚਿਆਂ ਨੂੰ? ਆਉਣ ਵਾਲੇ ਭਵਿੱਖ ਕਾਲਾ ਕਰ ਰਹੇ ਆ ਜੇ ਇਹ ਟੈਂਡਰ ਖੋਲ੍ਹਦੇ ਆ। ਕਿਲੋਮੀਟਰ ਪ੍ਰਾਈਵੇਟ ਗੱਡੀਆਂ ਇਹਨਾਂ ਨੂੰ ਅੰਕੜੇ ਦੇ ਚੁੱਕੇ ਆ। ਅਫਸਰਾਂ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਕਿਲੋਮੀਟਰ ਗੱਡੀਆਂ ਜਿਹੜੀਆਂ ਘਾਟਾ ਇਹਦਾ ਸਾਬਤ ਕਰ ਦਿਓ।
ਠੀਕ ਹੈ।
ਕਮੇਟੀਆਂ ਬਣੀਆਂ, ਕਮੇਟੀਆਂ ਦੇ ਵਿੱਚ ਅਸੀਂ ਘਾਟਾ ਸਾਬਤ ਕਰ ਚੁੱਕੇ ਹਾਂ ਵੀ ਇਹ ਗੱਡੀਆਂ ਘਾਟੇ ਵਾਲਾ ਸੌਦਾ ਵਾ। ਅਫਸਰ ਉੱਥੇ ਮੰਨ ਚੁੱਕੇ ਵੀ ਠੀਕ ਹੈ ਘਾਟੇ ਬੰਦ ਆ, ਇਹਨੂੰ ਰੱਦ ਕਰਾਂਗੇ। ਪਰ ਬਾਅਦ ਦੇ ਵਿੱਚ ਫਿਰ ਬਾਵਜੂਦ ਮੀਟਿੰਗਾਂ ਕਰਨ ਦੇ ਬਾਵਜੂਦ, ਮੰਨਣ ਦੇ ਬਾਵਜੂਦ ਫਿਰ ਟੈਂਡਰ ਲੈ ਆ ਰਹੇ।
ਯੂਨੀਅਨ ਦੇ ਆਗੂ ਤੇ ਚੇਅਰਮੈਨ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਗੱਲਬਾਤ ਕੀਤੀ ਹੈ ਕਿ ਪ੍ਰਤੀਤ ਇਹੀ ਹੋ ਰਿਹਾ ਕਿ ਹਾਲੇ ਤੱਕ ਜਿਹੜਾ ਕਿ ਜਥੇਬੰਦੀ ਨੂੰ ਕਿਸੇ ਵੀ ਤਰੀਕੇ ਦੇ ਨਾਲ ਕੋਈ ਸੱਦਾ ਨਹੀਂ ਆਇਆ ਤੇ 31 ਅਕਤੂਬਰ ਯਾਨੀ ਕਿ ਕੱਲ ਦਾ ਦਿਨ 12 ਵਜੇ ਦਾ ਚੇਅਰਮੈਨ ਸਾਹਿਬ ਨੇ ਉਹ ਸਮਾਂ ਦਿੱਤਾ ਹੈ ਕਿ 12 ਵਜੇ ਤੋਂ ਬਾਅਦ ਜਿਹੜਾ ਕਿ ਕਿਸੇ ਰੋਡ ਨੂੰ ਵੀ ਬੰਦ ਕਰ ਦਿੱਤਾ ਜਾਏਗਾ ਤੇ ਨਾਲ ਹੀ ਜਿਹੜੀਆਂ ਬੱਸਾਂ ਬੰਦ ਹੋ ਜਾਣਗੀਆਂ। ਵੇਖਣਾ ਹੋਏਗਾ ਕੱਲ ਦਾ ਅਹਿਮ ਦਿਨ ਕਿਸ ਤਰੀਕੇ ਦੇ ਨਾਲ ਉਹ ਨਿਕਲਦਾ ਹੈ ਤੇ ਖਾਸ ਤੌਰ ਤੇ ਜੋ ਲੋਕ ਰੋਡਵੇਜ਼ ਦੇ ਵਿੱਚ ਸਫ਼ਰ ਕਰਨਾ ਚਾਹੁੰਦੇ ਨੇ, ਚਾਹੇ ਉਹ ਪੀਆਰਟੀਸੀ ਹੋਵੇ ਚਾਹੇ ਪਨ ਬੱਸ ਹੋਵੇ, ਇਹਨਾਂ ਦੇ ਲਗਭਗ ਜਿਹੜੇ ਨੇ ਕਿ 8000 ਦੇ ਕਰੀਬ ਮੁਲਾਜ਼ਮ ਨੇ ਜੋ ਹੜਤਾਲ ਤੇ ਜਾ ਸਕਦੇ ਨੇ। ਇਸ ਕਰਕੇ ਸਾਰੀ ਅਪਡੇਟ ਲੈ ਕੇ ਜਿਹੜਾ ਆਪਣਾ ਉਹ ਸਫ਼ਰ ਜਿਹੜਾ ਉਹ ਤੈਅ ਕੀਤਾ ਜਾਵੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC news, Jalandhar.